ਬੇਟਾ ਹਰ ਵੇਲੇ ਕਹਿੰਦਾ ਹੁੰਦਾ ਸੀ ਤਾਂ ਤੁਸੀਂ ਚੱਲ ਜਾਓ ਆਸ਼ਰਮ, ਚੱਲ ਜਾਓ ਆਪਣੇ। ਮੈਂ ਕਿਹਾ
ਅੱਛਾ, ਮੁੰਡਾ ਇਹ ਗੱਲ ਕਹਿੰਦਾ ਸੀ?
ਹਾਂਜੀ।
ਜੇ ਕਿਤੇ ਜਾਣਾ ਹੋਵੇ ਉਹਨਾਂ ਨੇ, ਅਸੀਂ ਅੰਦਰ ਬੈਠੇ ਆ ਨਾ, ਬਾਹਰ ਤਾਲਾ ਲਾ ਕੇ ਜਾਣਾ ਉਹਨਾਂ ਨੇ ਸਾਨੂੰ ਅੰਦਰ।
ਕਿਉਂ?
ਵੀ ਬਾਹਰ ਕਿਸੇ ਨਾਲ ਗੱਲਬਾਤ ਨਾ ਕਰਨ, ਕੋਈ ਭੇਦ ਨਾ ਨਿਕਲ ਜਾਣ। ਇੱਦਾਂ ਹੀ ਕਰਦਾ ਸੀ। ਤੈਨੂੰ ਮਕਾਨ ਦੇ ਦਿੱਤਾ, ਤੈਨੂੰ ਪੈਸਾ ਦੇ ਦਿੱਤਾ, ਤੈਨੂੰ ਜੇਵਰ ਦੇ ਦਿੱਤਾ, ਲੱਗੀ ਲਗਾਇਆ, ਸਭ ਕੁਝ ਤੇਰੇ ਛੱਡ ਕੇ ਆ ਗਿਆ ਸੀ। ਇੱਕ ਸੂਈ ਵੀ ਨਹੀਂ ਚੱਕੀ ਕਰਦੀ।
ਹੋਈ ਜਾਂਦਾ ਵਧੀਆ।
ਟਾਈਮ ਪਾਸ ਹੋਈ ਜਾਂਦਾ ਵਧੀਆ। ਕਿੱਧਰੋਂ ਆਏ ਹੋ ਤੁਸੀਂ ਇੱਥੇ?
ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ। ਕਿੰਨੇ ਟਾਈਮ ਹੋ ਗਿਆ ਇੱਥੇ ਆਏ ਨੂੰ?
ਹੁਣ ਆਏ ਨੂੰ ਤਾਂ ਅੱਜ ਤਾਂ 22 ਦਿਨ ਹੋਏ ਆ, ਪਹਿਲਾਂ ਵੀ ਰਹਿ ਗਈ ਇੱਥੇ 3-4 ਮਹੀਨੇ।
3-4 ਮਹੀਨੇ ਪਹਿਲਾਂ ਵੀ ਰਹਿ ਕੇ ਗਏ ਹੋ?
ਇਹ
ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਇਹੀ ਕਮਰੇ 'ਚ ਹੀ। ਦੋਨੇ ਇਕੱਠੇ ਆਏ ਸੀਗੇ?
ਹਾਂਜੀ, ਤਾਂ ਇਕੱਠੇ ਹੀ ਅਸੀਂ।
ਤੇ ਕੀ ਕਾਰਨ ਕੀ ਬਣਿਆ ਕਿ ਤੁਸੀਂ ਮਤਲਬ ਇੱਥੇ ਆ ਗਏ, ਕੀ ਕਾਰਨ ਬਣਿਆ?
ਬੇਟਾ ਹਰ ਵੇਲੇ ਕਹਿੰਦਾ ਹੁੰਦਾ ਸੀ ਤਾਂ ਤੁਸੀਂ ਚੱਲ ਜਾਓ ਆਸ਼ਰਮ, ਚੱਲ ਜਾਓ ਆਪਣੇ। ਮੈਂ ਕਿਹਾ
ਅੱਛਾ, ਮੁੰਡਾ ਇਹ ਗੱਲ ਕਹਿੰਦਾ ਸੀ?
ਹਾਂਜੀ।
ਤੇ ਕਦੇ ਇਹ ਸਵਾਲ ਨਹੀਂ ਚੁੱਕਿਆ ਕਿ ਆਸ਼ਰਮ ਜਿਹੜੇ ਚਲਾ ਰਹੇ ਨੇ ਉਹ ਵੀ ਤਾਂ ਕਿਸੇ ਦੇ ਪੁੱਤ ਹੀ ਨੇ?
ਉਹ ਕਹਿੰਦੇ
ਉਹ ਤਾਂ ਇੰਨੇ ਬੱਚੇ, ਇੰਨੇ ਮਾਪਿਆਂ ਨੂੰ ਸਾਂਭ ਰਹੇ, ਤੁਹਾਡੇ ਤੋਂ ਅਸੀਂ ਦੋਵੇਂ ਨਹੀਂ ਸਾਂਭੇ ਜਾ ਰਹੇ।
ਹਾਂਜੀ ਹਾਂਜੀ।
ਕਿਹਾ ਸੀ ਤੁਸੀਂ ਇਹ ਚੀਜ਼?
ਮੈਂ ਤਾਂ ਬਹੁਤ ਵਾਰ ਕਿਹਾ ਸੀ।
ਸਾਹ ਚੜਦਾ ਸੀ ਉਹਨਾਂ ਨੂੰ ਵੀ ਨਾ।
ਫਿਰ ਮੈਨੂੰ ਗੁੱਸਾ ਚੜਿਆ, ਮੈਂ ਕਿਹਾ ਚੱਲ ਆਸ਼ਰਮ ਦਿਖਾ ਕੇ, ਕਹਿੰਦਾ ਕਿ ਜਾ ਕੇ ਤਾਂ ਦਿਖਾਓ।
ਇਹ ਤਾਂ ਅੰਕਲ ਹੀ ਆ, ਆਂਟੀ ਦਾ ਬੋਲੇ ਨਹੀਂ, ਅੰਕਲ ਹੀ ਬੋਲੇ ਜਿੰਨਾ ਬੋਲੇ।
ਮੈਂ ਕਿਹਾ ਚੱਲ ਜਾਂਦੇ ਹਾਂ। ਉਹ ਮੇਰੀ ਬੇਟੀ ਆ ਨਾ ਮੋਗੇ, ਉਹਨਾਂ ਦਾ ਨਣਦੋਈਆ ਇੱਥੇ ਆ ਮੈਂਬਰ ਬਣਿਆ ਆ।
ਹੂੰ। ਅੱਛਾ।
ਹਾਂਜੀ, ਉਹਨਾਂ ਨੇ ਫਿਰ ਕਿਹਾ।
ਮੇਰਾ ਮਨ ਦੁਖੀ ਬਹੁਤ ਸੀ।
ਤਾਂ
ਹੂੰ।
ਮੈਂ ਇਹਨਾਂ ਦੇ ਆਫਿਸ ਦੇ ਵਿੱਚ ਬੈਠਾ ਸੀ, ਵੱਡੇ ਅਫਸਰ ਵੀ ਆਏ ਹੋਏ ਸੀ ਸਾਰੇ।
ਹੂੰ। ਜੀ।
ਇਹਦਾ ਫੋਨ ਆ ਗਿਆ।
ਅੱਛਾ।
ਫੋਨ ਆ ਗਿਆ ਤਾਂ ਮੈਂ ਸੀਗਾ ਉੱਥੇ, ਇਹਨਾਂ ਦਾ ਪ੍ਰੋਗਰਾਮ ਚੱਲਦਾ, ਮੈਂ ਉੱਥੇ ਬੈਠਾ ਸੀ।
ਕਰਾਏ ਨਹੀਂ, 6 ਵਜੇ ਖਾਲੀ ਮੁੜੇ ਆਏ।
ਕਹਿੰਦੇ ਤੈਨੂੰ ਬੁਲਾਇਆ।
ਹੂੰ।
ਹੋਰ ਮੈਂ ਕਿਹਾ ਸੀ ਆਉਂਦੀ ਹਾਂ
ਮੈਂ ਚਲੇ ਗਿਆ ਅੰਦਰ।
ਹੂੰ।
ਸਾਹ ਨਾਲ ਕੋਈ ਪਤਾ ਨਹੀਂ ਰਹਿ ਜਾਂਦਾ।
ਫਿਰ ਉਹਨੇ ਮੈਨੂੰ ਸਾਰੀ ਗੱਲਬਾਤ ਪੁੱਛੀ ਮੈਨੂੰ,
ਹੂੰ।
ਬਹੁਤ ਚੜ੍ਹਦਾ ਜੀ ਸਾਹ।
ਕਹਿੰਦਾ ਤੇਰੇ ਕਾਕੇ ਦਾ ਫੋਨ ਆਇਆ। ਮੈਂ ਕਿਹਾ ਤੁਸੀਂ ਮੈਨੂੰ ਕਾਹਨੂੰ ਤੁਸੀਂ ਫੋਨ ਸ਼ਾਇਦ ਉੱਧਰ ਉੱਧਰ ਹੀ ਕਰ ਦੇਣਾ ਸੀ।
ਕਿਹੜੀ ਕਿਹੜੀ ਸਾਈਡ?
ਕਹਿੰਦੇ ਨਹੀਂ, ਹੁਣ ਤੂੰ ਕਹਿ ਤਾ ਸੀ ਵੀ ਆਇਆ ਆ। ਉਹ ਮੈਨੂੰ ਕਹਿਣ ਲੱਗਾ ਤੁਸੀਂ ਹੁਣ ਡੈਡੀ ਆ ਜਾਓ, ਆ ਜਾਓ, ਆ ਜਾਓ। ਮੈਂ ਕਿਹਾ ਅਸੀਂ ਹੁਣ ਨਹੀਂ ਆਉਣਾ, ਅਸੀਂ ਹਲੇ ਨਹੀਂ ਆਉਣਾ।
ਹੂੰ। ਹੂੰ।
ਅਸੀਂ ਕਹਿੰਦੇ ਕਿਉਂ? ਮੈਂ ਕਿਹਾ ਇਹ ਤੇਰਾ ਨਰਕ ਛੱਡ ਕੇ ਅਸੀਂ, ਸਾਨੂੰ ਰੱਬ ਨੇ ਸਵਰਗ ਦਿੱਤਾ, ਅਸੀਂ ਸਵਰਗ ਦੇ ਵਿੱਚੋਂ ਨਿਕਲ ਕੇ ਨਰਕ ਵਿੱਚ ਮੁੜ ਕੇ ਕਿਉਂ ਆਈਏ?
ਨਹੀਂ ਮੈਂ ਕਿਹਾ ਹੁੰਦੀ ਆ ਆ ਮੇਰੇ ਬੋਲਣਾ
ਹੂੰ।
ਤੈਨੂੰ ਮਕਾਨ ਦੇ ਦਿੱਤਾ, ਤੈਨੂੰ ਪੈਸਾ ਦੇ ਦਿੱਤਾ, ਤੈਨੂੰ ਜੇਵਰ ਦੇ ਦਿੱਤਾ, ਲੱਗੀ ਲਗਾਇਆ, ਸਭ ਕੁਝ ਤੇਰੇ ਛੱਡ ਕੇ ਆ ਗਿਆ ਸੀ।
ਹੂੰ। ਹੂੰ।
ਇੱਕ ਸੂਈ ਵੀ ਨਹੀਂ ਚੱਕੀ ਕਰਦੀ।
ਅੱਛਾ।
ਨਹੀਂ।
ਕੀ ਕੰਮ ਕੀ ਕਰਦੇ ਸੀ ਬਾਪੂ ਜੀ ਤੁਸੀਂ?
ਮੇਰੀ ਅਸਾਮ ਟੀ ਸਟੋਰ ਚਾਹ ਦੀ ਦੁਕਾਨ ਸੀ, ਸੁੱਕੀ ਚਾਹ ਦੀ, ਨਵਾਂ ਸ਼ਹਿਰ ਦੇ ਵਿੱਚ।
ਹੂੰ। ਹੂੰ।
ਕਰਿਆਨਾ ਉਹੀ ਸਾਰਾ।
ਔਰ ਉਹ ਕਮ ਸੇ ਕਮ ਵੀ 50 ਸਾਲ ਕੀਤੀ ਮੈਂ ਦੁਕਾਨ, 40 ਸਾਲ, 40-50 ਸਾਲ।
ਹੂੰ।
ਕੱਲੀ ਚਾਹ ਹੀ ਵੇਚਦਾ ਰਿਹਾ ਮੈਂ, ਸੁੱਕੀ ਚਾਹ।
ਹਾਂ। ਸੁੱਕੀ ਚਾਹ।
ਬੜੇ ਬੜੇ ਦੂਰ ਦੂਰ ਤੋਂ ਲੋਕੀ ਦੇ।
ਤੇ ਕਿੰਨੇ ਬੱਚੇ ਸੀ ਤੁਹਾਡੇ?
ਬੱਚੇ ਦੋ ਕੁੜੀਆਂ, ਇੱਕ ਮੁੰਡਾ ਆ।
ਅੱਛਾ, ਇੱਕੋ ਹੀ ਮੁੰਡਾ ਹੈ ਤੇ ਉਹਨੇ ਮੁੰਡੇ ਨੇ ਨਹੀਂ ਸਾਂਭੇ?
ਉਹ ਪੇ ਸਾਡਾ ਮੁੰਡਾ ਥੋੜ੍ਹਾ, ਉਹਦਾ ਸਾਡਾ ਡੈਡੀ ਹੈ, ਉਹ ਸਾਡਾ ਡੈਡੀ ਹੈ।
ਹਾਂ। ਡੈਡੀ ਹੈ? ਕਿਉਂ?
ਉਹ ਡੈਡੀ ਦੇ ਕੰਮ ਕਰ ਰਿਹਾ ਉਹ।
ਹਾਂ।
ਦੇਖੋ ਤੁਸੀਂ, ਕੋਈ ਚੰਗਾ ਕੰਮ ਕਰ ਰਿਹਾ ਉਹ?
ਹਾਂ।
ਨਹੀਂ ਕਰ ਰਿਹਾ।
ਉਹਨੂੰ ਪਤਾ ਹੀ ਨਹੀਂ ਵੀ ਮੈਂ ਕੱਲ੍ਹ ਨੂੰ ਕੈਸੀ ਵਕਤ ਆਉਣਾ।
ਹੂੰ।
ਜੇ ਉਹ ਇਹ ਸੋਚ ਲਿਆ ਮੈਂ ਕੱਲ੍ਹ ਨੂੰ ਐਸਾ ਵਕਤ ਆਉਣਾ ਤਾਂ ਮੈਂ ਕਿਉਂ ਮਾੜਾ ਕੰਮ ਕਰਾਂ।
ਹੂੰ।
ਜਿਸ ਵੇਲੇ ਇਨਸਾਨ ਚੜ੍ਹਿਆ ਹੁੰਦਾ ਬਹੁਤ ਉਚਾਈ ਦੇ ਉੱਤੇ, ਉਹਨੂੰ ਧਰਤੀ ਨਜ਼ਰ ਨਹੀਂ ਆਉਂਦੀ, ਉਹਨੂੰ ਧਰਤੀ ਨਜ਼ਰ ਨਹੀਂ ਆਉਂਦੀ।
ਹੂੰ।
ਧਰਤੀ ਨਜ਼ਰ ਉਸ ਵੇਲੇ ਆਉਂਦੀ ਹੈ ਜਿਸ ਵੇਲੇ ਇਨਸਾਨ 'ਤੇ ਗਿਰਾਵਟ ਡਿੱਗਦੀ ਹੈ, ਉਹਨੂੰ ਉਹ ਧਰਤੀ ਨਜ਼ਰ ਆਉਂਦੀ ਹੈ।
ਹੂੰ। ਬਿਲਕੁਲ। ਤੇ ਬਾਪੂ ਜੀ, ਕਦੇ ਉਮੀਦ ਕੀਤੀ ਸੀ ਕਿ ਇੱਕੋ ਹੀ ਮੁੰਡਾ ਹੈ, ਉਹ ਵੀ ਇੱਦਾਂ ਦਾ ਕਰ ਦੂਗਾ, ਘਰੋਂ ਬਾਹਰ ਕੱਢ ਦੂਗਾ, ਹਮੇਸ਼ਾ ਤਾਨੇ ਤੁੰਨੇ ਮਾਰੂਗਾ, ਸੁਣਾਉਂਦਾ ਰਹੂਗਾ?
ਕੱਢਿਆ ਕਿਸੇ ਨੇ ਨਹੀਂ ਮੈਨੂੰ, ਨਹੀਂ ਨਹੀਂ ਨਹੀਂ, ਕੱਢੇ ਨਹੀਂ, ਮੈਂ ਆਪ ਹੀ ਉਹਨੇ ਵਜੂਹਾਤ, ਉਹਨੇ ਇੱਦਾਂ ਦੇ ਹਾਲਾਤ ਬਣਾਤੇ ਜਿਹਨਾਂ ਮੈਨੂੰ ਮਜਬੂਰੀ ਹੈ।
ਹਾਂ, ਕੱਢਿਆ ਨਹੀਂ। ਅੱਛਾ, ਕਹਿੰਦੇ ਆ ਨਾ ਵੀ ਘਰ ਛੱਡਣ ਨੂੰ ਨਹੀਂ ਕਹਿੰਦੇ, ਪਰ ਇੰਨਾ ਮਜਬੂਰ ਕਰ ਦਿੰਦੇ ਨੇ ਘਰੋਂ ਬਾਹਰ ਨਿਕਲਣਾ ਹੀ ਪੈਂਦਾ ਆਪਣੇ ਆਪ ਨੂੰ।
ਜੇ ਕਿਤੇ ਜਾਣਾ ਹੋਵੇ ਉਹਨਾਂ ਨੇ,
ਹਾਂ,
ਅਸੀਂ ਅੰਦਰ ਬੈਠੇ ਹਾਂ ਨਾ, ਬਾਹਰ ਤਾਲਾ ਲਾ ਕੇ ਜਾਣਾ ਉਹਨਾਂ ਨੇ ਸਾਨੂੰ ਅੰਦਰ, ਵੀ ਬਾਹਰ ਕਿਸੇ ਨੇ ਗੱਲਬਾਤ ਨਾ ਕਰਨ, ਕੋਈ ਭੇਦ ਨਾ ਨਿਕਲ ਜਾਣ।
ਕਿਉਂ?
ਇੱਦਾਂ ਹੀ ਕਰਦਾ ਸੀ।
ਮਤਲਬ ਆਪਣੀ ਬਦਨਾਮੀ ਦਾ ਇੰਨਾ ਡਰ ਹੈ ਕਿ ਤੁਹਾਨੂੰ ਲੋਕ ਲਾ ਕੇ ਜਾਂਦੇ ਸੀ ਕਿ ਕਿਸੇ ਨਾਲ ਗੱਲ ਨਾ ਕਰ।
ਹੁਣ ਵੀ ਲੋਕ ਲਾ ਕੇ ਜਾਂਦਾ, ਹੁਣ ਵੀ ਅਸੀਂ ਇੱਥੇ ਆਏ ਨਾ, ਆਉਣ ਤੋਂ 15 ਦਿਨ ਪਹਿਲਾਂ ਲੋਕ ਲਾ ਕੇ ਗਿਆ।
ਹਾਂ ਹਾਂ। ਤੇ ਇਹ ਨਹੀਂ ਬਦਨਾਮੀ ਦਾ ਡਰ ਕਿ ਕੋਈ ਪੁੱਛੂਗਾ ਜਾਂ ਕਹੂਗਾ ਕਿ ਤੁਹਾਡੇ ਮਾਪੇ ਆਸ਼ਰਮ ਕੀ ਕਰ ਰਹੇ ਨੇ, ਤੁਹਾਡਾ ਇੰਨਾ ਵਧੀਆ ਬਿਜ਼ਨਸ ਹੈ, ਪਾਪਾ ਨੇ ਤੁਹਾਡੇ ਬਿਜ਼ਨਸ ਜਿਹੜਾ ਸਟੈਂਡ ਕਰਕੇ ਦਿੱਤਾ ਹੈ, ਐਡਾ ਤੁਹਾਨੂੰ ਕਰੋੜ ਦੀ ਪ੍ਰਾਪਰਟੀ ਦਿੱਤੀ।
ਬੱਚੇ ਨੇ ਬੱਚੇ ਬਹੁਤੇ ਲਾਡ ਪਿਆਰ ਨਾਲ ਪਾਲਣੇ ਨਹੀਂ ਚਾਹੀਦੇ। ਇਹਨਾਂ ਨੇ ਬਹੁਤ ਸਾਡੇ ਪਾਲਿਆ ਸੀ ਪਿਆਰ ਨਾਲ। ਹਿਸਾਬ ਦੱਸਾਂ।
ਉਹਦੇ ਮਨ 'ਚ ਪਾਪ ਸੀ, ਸਾਨੂੰ ਨਹੀਂ ਸੀ ਪਤਾ।
ਹੂੰ।
ਉਹਦੇ ਜਿਹੜੇ ਸਹੁਰੇ, ਉਹਦੇ ਸਾਡੇ ਮੁੰਡੇ ਦੇ ਸਹੁਰੇ ਆ ਨਾ, ਸਾਡੀ ਨੂੰਹ ਹੈ ਜਿੱਥੇ ਦੀ ਫਗਵਾੜੇ ਦੀ ਹੈ ਉਹ।
ਹੂੰ। ਹੂੰ।
ਉਹ ਮਤਲਬ ਕਹਿਣ ਦਾ ਜੋ ਕਹਿੰਦੀ ਸੋ ਹੁੰਦਾ ਉਹਦੇ ਘਰ 'ਚ।
ਅੱਛਾ, ਮਤਲਬ ਨੂੰਹ ਦੀ ਚੱਲਦੀ ਹੈ।
ਨੂੰਹ ਦੀ ਚੱਲਦੀ ਹੈ, ਨੂੰਹ ਨੂੰ ਕੋਈ ਐਸਾ ਕੋਈ ਮਤਲਬ ਕੋਈ ਦਵਾਈ ਦੂਈ ਛੱਡਦੀ ਹੈ ਜਾਂ ਕੋਈ ਮੰਤਰ ਸ਼ੰਤਰ ਮਾਰਦੀ, ਉਹਨੇ ਸਾਡੇ ਘਰੇ ਹੀ ਬਰਬਾਦ ਕਰਤਾ।
ਕਿੰਨਾ ਟਾਈਮ ਹੋ ਗਿਆ ਵੈਸੇ ਮੁੰਡੇ ਦੇ ਵਿਆਹ ਨੂੰ?
ਮੁੰਡੇ ਵਿਆਹ ਨੂੰ ਹੋ ਗਿਆ ਤਕਰੀਬਨ 15-16 ਸਾਲ।
15-16 ਸਾਲ ਹੋ ਗਏ।
15-16 ਸਾਲ, 16 ਸਾਲ ਹੋ ਗਏ। 16 ਸਾਲ ਤੋਂ ਤੁਹਾਡੇ ਨਾਲ ਇੱਦਾਂ ਦਾ ਰਵੱਈਆ ਹੋਇਆ ਕਿ ਹੁਣ ਹੀ ਕੁਝ ਦਿਨਾਂ ਤੋਂ?
ਨਹੀਂ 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 ਨਹੀਂ, ਆਹ ਥੋੜ੍ਹੇ ਮਹੀਨੇ ਸਾਲ ਨਹੀਂ, ਹਾਂ ਥੋੜ੍ਹੇ ਸਾਲਾਂ ਤੋਂ ਇੱਦਾਂ।
ਨਹੀਂ, ਸਾਲ ਥੋੜ੍ਹੇ ਸਾਲਾਂ ਤੋਂ।